ਸ਼ੁਰੂ ਕਰ।
ਹਾਂ, ਝਾਟਾ ਵੇ ਮੇਰਾ।
ਵਿੱਚ ਆਵਾਜ਼ ਆਈ ਜਾਂਦੀ ਹੈ।
ਕੋਈ ਨਹੀਂ, ਬੜਾ ਕੁਝ ਕਹਿੰਦੇ ਨੇ ਲੋਕੀ। ਇੱਥੋਂ ਗਿਆ, ਗਿਆ, ਗਿਆ। ਧਾਗਾ ਪਤਾ ਨੀ ਕਿਉਂ ਤੋੜਨ ਡਈ ਆ। ਧਾਗਾ ਪਤਾ ਨੀ ਕਿਉਂ ਤੋੜਨ ਲੱਗ ਪਈ, ਧਾਗਾ ਤੇ ਨੀ ਮਾੜਾ ਆ ਗਿਆ ਉੱਤੇ? ਆਹੋ, ਤੇ ਕੁਛ ਵੀ ਬੋਲੀ ਜਾਂਦੇ ਨੇ।
Hello, hello ma'am.
ਹਾਏ।
ਰਵਿੰਦਰ, ਹਰਮਨ।
ਕਿੰਨੇ ਜਾਣੇ ਜੁੜੇ?
ਮੈਂ ਹਰਮਨ ਹਾਂ।
ਹਾਂ, ਤੇ ਪਤਾ ਮੈਨੂੰ।
ਹੈਲੋ ਹਰਮਨ।
ਅੱਖ ਕਿਉਂ ਬੰਦ ਕੀਤੀ ਜੇ?
ਮੈਨੂੰ ਦਿਖਦੇ ਨਹੀਂ ਪਏ।
ਐਨਕ ਲਾ ਲਓ।
ਐ ਬੋਲੋ। ਬੋਲਣਾ ਕੀ ਹੈ? ਲਾਈਵ ਹੈਗਾ, ਲਾਈਵ 'ਚ ਥੋੜਾ ਬੋਲਣਾ ਕੁਝ।
ਬੋਲੀ ਜਾਂਦੇ ਆ।
ਬਸ ਆਹੀ ਗੱਲਾਂ ਹੀ ਹੁੰਦੀਆਂ ਹੁੰਦੀਆਂ।
ਹਾਂ। ਹੁਣ ਗੈਸ ਵੀ।
ਬੋਲੋ ਜੀ ਵਾਹਿਗੁਰੂ।
ਭਈ ਮੇਰੀ ਤੇ ਮਸ਼ੀਨ ਨੂੰ ਨਜ਼ਰ ਲੱਗ ਗਈ।
ਉਹ ਤਾਂ ਪੱਖਾ ਘਟਾ ਲਾ ਥੋੜਾ ਜਿਹਾ, ਧਾਗਾ।
ਪੱਖੇ ਨਾਲ ਨਹੀਂ ਬੋਲਦੇ।
ਧਾਗਾ ਅੜਦਾ ਹੋਊਗਾ ਲਾਜ਼ਮੀ, ਪੱਕੀ ਗੱਲ ਆ।
ਤੇ ਬੋਲਦੇ, ਕੱਲ੍ਹ ਦੀਆਂ ਮੈਂ ਇੰਨੀਆਂ ਦਰਜਨਾਂ ਬਣਾ ਲਈਆਂ, ਉਹਦਾ ਹੁੰਦਾ ਹੋਇਆ ਨਹੀਂ ਤੇ ਹੁਣ ਹੀ ਹੋਣ ਲੱਗਾ ਇਹਨੂੰ ਕੁਛ।
ਹੋ ਸਕਦਾ ਅੜਦਾ ਹੋਵੇ ਕੁਛ। ਥੋੜਾ ਜਿਹਾ ਘਟਾ ਕੇ ਵੇਖ ਲਓ।
ਗਰਮੀ ਪਤਾ ਕਿੰਨੀ ਹੈ?
ਟੂ ਲਾਈਵ।
ਹਾਂ।
ਦੋ ਜਣੇ ਜੁੜੇ ਲਾਈਵ 'ਚ। ਇੱਕ ਹਰਮਨ ਦੇ ਹੋ ਗਏ।
ਇੱਥੇ ਸਟੈਂਡ ਲਾ ਕੇ ਲੱਗੇ ਹੋਣਾ ਨਾ।
ਉਹ ਨਿੱਕਾ ਸਟੈਂਡ ਲੈ ਆਓ, ਇੱਥੇ ਰੱਖ ਦੋ ਸਟੈਂਡ ਤੇ ਥੱਲੇ, ਇੱਥੇ ਟਿਕ ਜਾਣਾ ਉਹਨੇ। ਮੈਨੂੰ ਇੱਥੇ ਗੁੱਸਾ ਚੜ੍ਹੀ ਜਾਣ ਡਿਆ। ਨਜ਼ਰ ਲਾਤੀ ਕਿਸੇ ਨੇ। ਜਾਂ ਲਾਲ ਮਿਰਚਾਂ ਲਿਆਓ ਬਾਹਰ ਇੱਕ ਦੇ। ਮਸ਼ੀਨ ਦੂਸਰੀ ਵਾਰ ਕੇ ਸੁੱਟ ਗਏ। ਕਿਸੇ ਨੇ ਮੈਸੇਜ ਕਹਿ ਕੇ ਭੇਜਿਆ।
ਸਬਸਕ੍ਰਾਈਬ ਕਰ, ਸਬਸਕ੍ਰਾਈਬ ਕਰੋ ਚੈਨਲ ਨੂੰ।
ਮੈਨੂੰ ਆਉਂਦਾ ਤਾਂ ਹੈ।
ਸਬਸਕ੍ਰਾਈਬ।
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 ਸਬ
ਸਬਸਕ੍ਰਾਈਬ।
ਸਬਸਕ੍ਰਾਈਬ। ਸਬਸਕ੍ਰਾਈਬ।
ਕਰੋ।
ਕਰੋ।
ਚੈਨਲ ਨੂੰ।
ਚੈਨਲ ਨੂੰ। ਨਾਲ ਹੱਸਣ ਲੱਗ ਪਿਆ, ਹਾਸੀ ਆਉਣੇ ਭਰਾ ਤੇ ਮੈਨੂੰ।
ਹੈਲੋ ਗਾਇਸ ਵੀਰੇ, ਸਬਸਕ੍ਰਾਈਬ। ਹੈਲੋ ਗਾਇਸ ਵੀਰੇ।
ਮੇਰੇ ਮੂੰਹੋਂ ਗੈਸ ਨਿਕਲ ਜਾਵੇ।
ਗੈ
ਹੈਲੋ ਗੈਸ ਵੀਰੇ, ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ।
ਚੈਨਲ ਨੂੰ।
ਹਨੇਰਾ ਜਿਹਾ ਆ ਰਿਹਾ ਨਾ।
ਹਾਂ ਭਾਈ, ਮੈਨੂੰ ਕਹਿਣਾ ਨਹੀਂ ਆਉਂਦਾ ਵੀ।
ਲਾਈਵ ਦੇ ਵਿੱਚ।
ਰੱਖ ਲਓ ਇੱਥੇ।
ਦੋ ਰਹਿ ਗਏ, ਚਾਰ ਆ ਗਏ ਲਾਈਵ ਦੋ।
ਉਹਨਾਂ ਨੂੰ ਨਾ ਚੰਗਾ ਲੱਗਾ ਵਿਚਾਰਿਆਂ ਨੂੰ ਕੁਛ।
ਗੱਲਾਂ ਬਾਤਾਂ ਕਰੋ, ਫਿਰ ਚੰਗਾ ਲੱਗਦਾ ਹੁੰਦਾ ਹੈ।
ਹਾਂ, ਤੇ ਗੱਲਾਂ ਬਾਤਾਂ ਕਰੀ ਤੇ ਜਾਂਦੀ। ਲਾਲ ਮਿਰਚਾਂ ਵਾਰੀ ਦੀਆਂ ਕਿ ਹਰੀਆਂ ਵਾਰੀ ਦੀਆਂ ਉੱਥੇ?
ਠੀਕ ਹੈ। ਸਬਸਕ੍ਰਾਈਬ ਨੂੰ ਕਰੋ ਨਾ channel. Like, share and comment.
Like, share and comment. ਉਹ ਧਾਗਾ ਤੋੜ ਗਈ ਏ। ਜਦੋਂ ਦੀ ਬੂਹੇ ਅੱਗੇ ਖਲੋਤੀ, ਉਦੋਂ ਦਾ ਧਾਗਾ ਟੁੱਟਣ ਲੱਗ ਪਿਆ ਮੇਰਾ।
ਉਹ ਭਾਵੇਂ ਵੇਂਹਦੀ ਹੋਵੇ। ਇੰਨੀ ਵਧੀਆ ਚੱਲਦੀ ਪਈ ਸੀ, ਦਿਹਾੜੀ ਵੀ ਨਹੀਂ ਪਈ ਅੱਜ ਮੇਰੀ ਤੇ। ਨਜ਼ਰ ਲੱਗ ਗਈ ਕਿਸੇ ਦੀ ਮੈਨੂੰ। ਫਿਰ ਨਜ਼ਰ ਦਾ ਇਲਾਜ ਦੱਸੋ।
ਨਾਲ ਰਿਕੁਐਸਟ ਕਰੀ ਹੁੰਦੀ ਆ, ਲਾਈਵ ਨਾਲ ਜੁੜੋ ਭਾਈ।
ਹਾਂ, ਤੇ ਤੁਸੀਂ ਵੀ ਨਾਲ ਜੇ, ਤੁਸੀਂ ਵੀ ਕਹੀ ਜਾਓ ਨਾ। ਮੈਨੂੰ ਤਾਂ ਇੱਥੇ ਗੁੱਸਾ ਚੜ੍ਹਨ ਡਿਆ। ਜੁੜੋ, ਜੁੜੋ ਬਈ ਸਾਰੇ ਜਾਣੇ ਲਾਈਵ ਨਾਲ।
ਲਾਈਵ ਨਾਲ।
ਹਾਂ।
ਨਹੀਂ ਟੁੱਟਿਆ, ਫਿਰ ਟੁੱਟ ਗਿਆ।
ਅਸੀਂ ਤੇ ਸਿੱਧੇ ਸਾਦੇ ਜਿਹੇ ਹੈਗੇ ਆ, ਜੱਟ ਬੂਟ ਜੇ, ਪੇਂਡੂ ਪੂੰਡੂ ਜੇ।
ਇੱਕ ਰਹਿ ਗਿਆ ਹੁਣ, ਪੰਜ ਹੋ ਗਈ ਸਬਸਕ੍ਰਾਈਬ।
ਕਿਉਂ ਇੱਕ ਕਿਉਂ ਰਹਿ ਗਿਆ?
ਲਾਈਵ 'ਚ।
ਭਰਾ ਜੁੜੇ ਰਹੋ, ਫਿਰ ਕੀ ਆ।
ਗੱਲਾਂ ਬਾਤਾਂ ਕਰੀ ਜੀ।
ਗੱਲਾਂ ਬਾਤਾਂ ਹੁਣ ਆਉਂਦੀਆਂ ਮੈਨੂੰ ਇੰਨੀਆਂ ਕਿਤੇ।
ਹਰਮਨ।
ਕਿੰਨੇ ਬੜੇ ਅੱਗੇ ਭੇਜੇ ਤੇਰੇ।
ਹੈਲੋ ਜੀ। ਲਾਈਵ। ਬਾਹਰ ਦਾ ਮਾਹੌਲ ਚਾਲ ਵਿਖਾ ਦਈਏ ਸੰਗਤਾਂ ਨੂੰ। ਮਾਹੌਲ ਬੜਾ ਵਧੀਆ ਅੱਜ, ਮੌਸਮ ਪੂਰਾ ਆਨੰਦਮਈ ਚੱਲਦਾ ਪਿਆ। ਵਾਹਿਗੁਰੂ ਜੀ, ਵਾਹਿਗੁਰੂ। ਧੰਨ ਗੁਰੂ ਨਾਨਕ। ਹਾਂਜੀ, ਚੱਲ ਪਈ ਮਸ਼ੀਨ?
ਚੱਲਣ ਡਈ, ਮਾੜੀ ਮਾੜੀ ਜਿਹੀ ਚੱਲਦੀ ਹੈ। ਸਪੀਡ ਵੀ ਨਹੀਂ ਨਾ ਚੱਲਦੀ, ਸਪੀਡ ਵਧਾਉਣੀ ਆ ਤੇ ਫਿਰ ਉਹ ਸਪੀਡ ਵਧਾਈ ਮੈਂ ਤਾਂ 30 ਤੇ ਕਰਨੀ। ਉਹ ਧਾਗਾ ਹੀ ਤੋੜੀ ਜਾਂਦੀ ਹੈ।
ਯੁਵਰਾਜ ਸਿੰਘ ਮਾਨ।
ਇਹ ਟਾਪ ਵੱਡਾ।
ਯੂਵੀ ਨੇ ਭੇਜਿਆ ਆਪਣਾ ਯੂਟਿਊਬ ਦਾ ਨਿਸ਼ਾਨ ਜਿਹਾ ਭੇਜੀ ਜਾਂਦਾ।
ਹਾਂ। ਹਾਂ, ਏਦਾਂ ਦਾ ਟਾਪ ਮਾਰ ਕੇ ਤੇ ਐਂ ਕਰਨ ਲੱਗ ਪੈਂਦੀ। ਇਹਦਾ ਕੀ ਮਤਲਬ ਹੋਇਆ? ਟਾਪ ਮਾਰਿਆ।
ਸੂਈ ਉੱਤੇ ਥੱਲੇ ਕਰਕੇ ਦੇ ਸੂਈ ਥੋੜ੍ਹੀ ਜਿਹੀ।
ਕੁਛ ਨਹੀਂ, ਸਬਜ਼ੀ ਭਾਜੀ ਦਾ ਧਿਆਨ ਹੋਇਆ। ਇਹ ਕਰ ਦੂਜਾ ਕਿੱਥੇ ਆ? ਸੂਈ ਥੱਲੇ ਕਰਾਂ ਨਾ।
ਇੱਥੋਂ ਲਾ ਛੱਡੀਏ ਇੱਕ ਪੱਕਾ ਹੀ ਹੈ ਨਾ।
ਉਹ ਲਿਆਣ ਕੇ ਰੱਖ ਦੇ ਸਟੈਂਡ।
ਸਟੈਂਡ ਇੱਥੇ ਕਿਵੇਂ ਚੱਲ ਜਾਏਗਾ?
ਇੱਥੇ ਸਟੈਂਡ ਰੱਖਿਆ ਜਾਣਾ ਨਾ ਬੜਾ ਸੋਹਣਾ।
ਹੈਲੋ ਗਾਇਸ, ਜੁੜੋ ਯਾਰ ਲਾਈਵ ਦੇ ਨਾਲ, ਕੀ ਗੱਲ ਹੋ ਗਈ? ਕੋਈ ਸਾਡਾ ਵੀ ਵਿਊ ਬਣ ਜਾਣ ਕੋਈ। ਹਰਜੀਤ ਸਿੰਘ ਹੀਰਾ।
ਹੀਰਾ। ਹੀਰਾ ਜੁੜ ਗਿਆ।
ਹਾਂ, ਉਹ ਕਹਿੰਦਾ ਕੀ ਸੀਂਦੇ ਪਏ ਜੇ?
ਨਹੀਂ, ਹੀਰਾ ਆਪਣਾ ਵਾ।
ਹਾਂ, ਆਹੋ।
ਭਰਾਵਾ, ਗਾਤਰੇ ਬਣਾਉਣੇ ਪਏ ਆ, ਸੀਣਾ ਕੀ ਆ।
ਕਿੰਨਾ ਵਧੀਆ ਬਣੀ ਜਾਂਦਾ ਵਿਊ।
ਹਾਂ।
ਕਿੰਨਾ ਵਧੀਆ ਕਹਿੰਦਾ ਬਣੀ ਜਾਂਦਾ ਵਿਊ।
ਹੀਰੇ ਨੂੰ ਪੁੱਛੋ, ਟਾਪ ਬੜਾ ਮਾਰਨ ਡਈ ਮਸ਼ੀਨ। ਵੇਖੀ ਜੇ।
Flying, kite flying.
ਉਹਨੂੰ ਪੁੱਛਣਾ ਮਸ਼ੀਨ ਟਾਪ ਬੜਾ ਮਾਰਨ ਡਈ। ਕੀ ਪਤਾ ਹੁੰਦਾ ਕਿ ਕਿਸੇ ਦੀ ਜ਼ੁਬਾਨ ਹੀ ਸੁਲੱਖਣੀ ਹੋਵੇ।
ਯੁਵਰਾਜ, ਮਾਮੀ ਜੀ।
ਹੈਲੋ, ਹਾਏ, ਮਾਮੀ ਆਖਣ ਵਾਲੇ ਨੇ, ਮੈਂ ਵਾਰੇ ਵਾਰੇ ਜਾਵਾਂ।
ਆਹ ਕੀ ਲਿਖਿਆ ਲੈ, ਤੁਸੀਂ ਬੁੱਲ ਜੋ, ਇਹ ਕੀ ਮਤਲਬ ਹੈ?
ਕਿਹਨੂੰ ਭੁੱਲ ਜੋ?
ਕੋਈ ਨਾ, ਵਾਧੂ ਬਣ ਜਾਣਗੇ ਵਿਊ। ਅੱਛਾ। ਲਾਈਵ।
ਵਾਧੂ ਬਣ ਜਾਣਗੇ ਵਿਊ।
ਹੀਰਾ ਪੁੱਛੀ ਜਾਂਦਾ ਸਬਜ਼ੀ ਕੀ ਬਣਾਈ ਏ ਕਹਿੰਦਾ।
ਭਰਾਵਾ, ਸਬਜ਼ੀ ਤੇ ਜੇ ਕੋਈ ਵੀ ਨਹੀਂ ਭਾਈ ਆਇਆ ਗਲੀ 'ਚ। ਅਸੀਂ ਦਰਬਾਰ ਸਾਹਿਬ ਜਾਵਾਂਗੇ।
ਆਪਣੇ ਲਾਈਵ ਦੇ ਨਾਲ ਜ਼ਿਆਦਾ ਨਹੀਂ ਜੁੜਦੇ, ਪਤਾ ਨਹੀਂ ਕੀ ਚੱਕਰ ਹੈ।
ਕੀ ਪਤਾ।
ਤਿੰਨ ਚਾਰ ਕੁ ਹੈਗੇ, ਉਹ ਵੀ ਘਰ ਦੇ ਹੀ ਆ ਸਾਰੇ ਮੇਰੇ ਹਿਸਾਬ ਨਾਲ।
ਜੁੜ ਜਾਓ ਭਰਾਵੋ, ਅਸੀਂ ਕਿਹੜਾ ਤੁਹਾਨੂੰ ਉੱਥੇ ਦੱਸ।
ਮੈਨੂੰ ਵੀ ਲੈ ਜਾਓ ਨਾਲ ਦਰਬਾਰ ਸਾਹਿਬ।
ਹੀਰਾ ਆਂਹਦਾ।
ਆਹੋ, ਠੀਕ ਆ।
ਆ ਜਾ।
ਦਰਬਾਰ ਸਾਹਿਬ ਦਾ ਵੀਡੀਓ ਬਣਾਉਣੀ ਵੈਸੇ ਬੰਦ ਕਰਤੀ ਉਹਨਾਂ, ਸਿੰਘ ਸਾਹਿਬ ਦੇ ਹੁਕਮ ਹੈ ਵੀ ਉੱਥੇ ਵੀਡੀਓ ਨਹੀਂ ਬਣਾ ਸਕਦਾ ਕੋਈ।
ਜਿੱਦਣ ਦਾ ਕੁੜੀ ਨੇ ਕੀਤਾ ਨੀ ਉੱਥੇ ਨਾਲ ਨਾ।
ਯੋਗਾ ਕੀਤਾ ਨਾ ਕੁੜੀ ਨੇ ਜਿੱਦਣ ਦਾ, ਉਦਣ ਦਾ ਦਰਬਾਰ ਸਾਹਿਬ ਚੋਂ ਸ਼੍ਰੋਮਣੀ ਕਮੇਟੀ ਵੱਲੋਂ, ਸਿੰਘ ਸਾਹਿਬ ਵੱਲੋਂ ਕਰ ਦਿੱਤਾ ਹੋਇਆ ਵੀ ਭਾਈ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਕੋਈ ਵੀ, ਬਾਲੀਵੁੱਡ ਹੈ, ਹਾਲੀਵੁੱਡ ਹੈ, ਪਾਲੀਵੁੱਡ ਹੈ, ਕਿਸੇ ਫਿਲਮ ਨੂੰ ਪ੍ਰਮੋਟ ਨਹੀਂ ਕਰ ਸਕਦੇ।
ਧਾਗਾ ਹੀ ਥੱਲੇ ਆਇਆ ਨਿਕਲ।
ਆਪਾਂ ਵਲੌਗ ਬਣਾਇਆ ਕਰੀਏ ਜਾ ਕੇ ਨਾ ਹੁਣ, ਹਨਾ?
ਕਿੱਥੇ?
ਆਪਾਂ ਗੁਰਦੁਆਰੇ, ਅਲੱਗ-ਅਲੱਗ ਗੁਰਦੁਆਰੇ, ਜਿਵੇਂ ਇੱਥੇ ਆਪਣੇ ਅੰਮ੍ਰਿਤਸਰ 'ਚ ਕਿੰਨੇ ਗੁਰਦੁਆਰੇ ਨੇ ਨਾ, ਨਿੱਕੇ ਨਿੱਕੇ, ਹਨਾ, ਗੁਰਦੁਆਰੇ ਬਣੇ ਨੇ, ਇਤਿਹਾਸਕ ਨੇ ਛੋਟੇ ਛੋਟੇ, ਹਨਾ, 10-10 ਮਿੰਟ ਦਾ, 15-15 ਮਿੰਟ ਦਾ ਵਲੌਗ ਬਣਾ ਕੇ ਉੱਥੋਂ ਦਾ ਪਾਈ ਜਾਇਆ ਕਰੀਏ।
ਜਾਵਾਂਗੇ ਘਰੋਂ ਤੇ ਫੇਰ ਹੀ ਆ। ਉੱਠ ਮਣਾ ਨਹੀਂ ਚੱਲਣਾ ਤੇ ਨਾ ਚੱਲੇ। ਕਿਸਮਤ ਨਹੀਂ ਮੇਰੀ ਮਾੜੀ ਆ ਨਾ।
ਮੇਰੇ ਹਿਸਾਬ ਨਾਲ ਜਿਵੇਂ ਲਾਈਵ ਹੋਣਾ ਹੁੰਦਾ ਨਾ, ਆਪਾਂ ਜਿਵੇਂ ਰਾਤੀਂ ਹੋਈਏ ਨਾ ਲਾਈਵ ਜਿਵੇਂ, ਹਨਾ, 8-9 ਵਜੇ ਤੋਂ ਬਾਅਦ, ਉਦੋਂ ਪ੍ਰਸ਼ਾਦਾ ਪਾਣੀ ਛਕ ਕੇ ਸਾਰੇ ਹੋ ਜਾਂਦੇ
ਫੇਰ ਹੋ ਜਾਣਗੇ ਤੇ ਇੱਥੇ ਕਿਹੜਾ ਜ਼ੋਰ ਲੱਗਣਾ। ਮੇਰੀ ਕਿਸਮਤ ਮਾੜੀ ਆ। ਮੈਂ ਕਿਹਾ ਚਾਰ ਪੈਸੇ ਬਣ ਜਾਣਗੇ, ਪਰ ਨਹੀਂ ਬਣਨੇ ਲੱਗਦੇ।
مینوں وی لگدا اوتھے تندوری ڈھابا۔
ایہہ کی لکھیا ہیرے نے؟ ਵੀਡੀਓ ਨਹੀਂ ਬਣਾ ਸਕਦੇ ਪਰ ਲੰਗਰ ਤਾਂ ਖਾ ਸਕਦੇ ਆ।
اوہ وی کمینہ اے۔
صحیح گل آ۔ آہو، ਵੀਡੀਓ ਨਹੀਂ ਬਣਾ ਸਕਦੇ، ਲੰਗਰ ਤਾਂ ਛਕੋਗੇ ਨਹੀਂ۔
اوہ تے بھراوا، اوہ تے چھکن جانا اے۔ اوہ وی سوئی پتا نئیں کتھے پا تی اے، جیہڑی لاہی سی۔
آ کی لکھیا؟ ਟਾਂਡੀ، ਟਾਂਡੀ ਕਿੱਥੇ ਐ? ਟਿੰਡੀ, TINDI، ਟਿੰਡੀ ਪੈਂਦਾ ਇਹ, ਟਾਂਡੀ ਕਿੱਥੇ ਐ?
ਕਾਂਡੀ ਪਲਸਤਰ ਕਰਨ ਵਾਲੀ।
ਟਿੰਡੀ ਦੀ ਗੱਲ ਕਰਦਾ ਪਿਆ।
ਫਤਿਹ ਦੀ।
ਫਤਿਹ ਦੀ ਗੱਲ ਕਰਦਾ ਪਿਆ।
ਟਿੰਡੀ ਚਲੇ ਗیا اے۔
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਵੇ ਹੀਰੇ ਭਰਾ, ਦੱਸੀਂ ਮੈਨੂੰ، ਆਹ ਸੂਈ ਫੇਰ ਬਦਲੀ اے، ਧਾਗਾ ਨਹੀਂ ਤੋੜਨ ਹਟਦੀ।
ਉਹ ਸ਼ਟਲ ਕੱਢ ਕੇ ਨਾ ਥੱਲੋਂ, ਸ਼ਟਲ ਕੱਢ ਕੇ, ਡੱਬੀ ਕੱਢ ਕੇ ਉਹਦਾ ਧਾਗਾ ਚੈੱਕ ਕਰ।
ਮੈਨੂੰ ਗੁੱਸੇ ਬੜੇ ਚੜ੍ਹੀ ਜਾਂਦੀ ਆ।
ਡੱਬੀ ਕੱਢ ਲਈ ਬਾਹਰ?
ਇੱਕ ਮਿੰਟ, ਸੂਈ ਚੜ੍ਹਾ ਲਾਂ।
ਧਾਗਾ ਧੁਗਾ ਨਾ ਫਸਿਆ ਹੋਵੇ ਨਾ ਕਿਤੇ ਫਿਰ।
ਇੱਕ ਮਿੰਟ, ਲੱਗ ਗਈ, ਉੱਥੇ ਹੀ ਆਵਾਂਗੇ।
ਸੂਈ ਨੂੰ ਤੇਲ ਲਾਓ, ਹੀਰਾ ਕਹਿੰਦਾ। ਲਾਈਕ ਲੂਕ ਵੀ ਕਰ ਦਿਓ ਨਾਲ ਕੋਈ। ਇੱਕੋ ਹੀ ਲਾਈਕ ਸ਼ੋ ਹੁੰਦਾ ਪਿਆ ਲਾਈਵ ਦੇ ਵਿੱਚ।
ਦਾਲ ਸਬਜ਼ੀ ਬਣਾ।
Like, share, comment this my video live show. ਸਾਡੀ ਮਸ਼ੀਨ ਖਰਾਬ ਹੋ ਗਈ ਐ, ਮਸ਼ੀਨ ਬਸ ਨਾ ਸੈੱਟ ਨਹੀਂ ਬਹਿੰਦਾ ਪਿਆ ਕੰਮ।
ਨਜ਼ਰ ਲੱਗ ਗਈ ਐ। ਉਧਰ ਗਿਆ।
20 ਕੁ ਮਿੰਟ ਦਾ ਲਾਈਵ ਕਰਕੇ ਤੇ ਮੇਰੇ ਹਿਸਾਬ ਨਾਲ ਛੁੱਟੀ ਕਰ ਦਈਏ ਨਾ।
ਰਾਤ ਨੂੰ ਕਰਾਂਗੇ। ਉਹ 12 ਵਜੇ ਹੁੰਦੀ ਹੈ। ਕੀ ਉਹਦਾ ਨਾਂ ਹੈ? ਨਾਂ ਹੀ ਭੁੱਲ ਗਿਆ ਮੈਂ। ਛਿਆੜੇ ਵਾਲੀ ਜਿਹੜੀ ਉਹ।
ਹਾਂ ਯੂਵੀ, ਕਰ ਦੇ ਲਾਈਕ, ਕਰ ਲਾਈਕ। ਉਹ ਇੱਥੇ ਅੰਗੂਠੇ ਜਿਹਾ ਨਾ ਭੇਜੀ ਆ, ਉਧਰ ਲਾਈਕ ਵੀ ਕਰ, ਲਾਈਕ ਵਾਲੇ ਪਾਸੇ ਜਾ ਕੇ।
ਬਸ ਇਹ ਜੁੜੇ ਜਿਹੜੇ ਚਾਰ ਦੋ ਜਣੇ, ਤੀਜਾ
ਉਹ ਆ, ਉਹੀ ਵਿੱਚ ਹੋ ਜਾਂਦਾ, ਕਈ ਪੰਜ ਹੋ ਜਾਂਦੇ ਆ, ਚਾਰ, ਤਿੰਨ, ਦੋ, ਇਸ ਤਰ੍ਹਾਂ ਚੱਲੀ ਜਾਂਦਾ ਕੰਮ।
ਗਲਤ ਗੱਲ ਹੈ ਨਾ ਫਿਰ।
ਉਹ ਦੋ ਰਹਿ ਗਏ ਹੁਣ। ਗਲਤ ਕੀ ਗੱਲ ਹੈਗੀ ਹੁਣ ਇਹ ਤਾਂ ਨਾ। ਉਹ ਇਸ ਵੇਲੇ ਲੋਕ ਬਿਜ਼ੀ ਹੁੰਦੇ ਨੇ ਨਾ, ਪ੍ਰਸ਼ਾਦਾ ਪਾਣੀ ਛਕ ਕੇ ਫੇਰ ਹੋਣਾ।
ਬਿਜ਼ੀ ਨਹੀਂ ਹੁੰਦੇ ਨੇ, ਇੱਥੇ ਨੱਚਣ ਟੱਪਣ ਵਾਲੀ ਬਾਤ ਕਰਦੇ ਤੇ ਵੇਖੋ ਕਿਉਂ ਲੋਕੀ। ਸਾਡੀ ਗਲੀ ਤੇ ਕੋਈ ਸਬਜ਼ੀ ਵਾਲਾ ਵੀ ਨਹੀਂ ਆਉਂਦਾ, ਕੀ ਬੰਦਾ ਬਣਾਵੇ? ਮੈਂ ਉਹ ਜਾਮੀ ਲੱਗ ਕੋਈ।
ਚਲੋ, ਸਤਿ ਸ੍ਰੀ ਅਕਾਲ ਕਰਦੇ ਹੁਣ ਆਪਾਂ, ਕਰੀਏ ਲਾਈਵ ਆਊਟ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਹਾਏ ਹਾਏ। ਕਿਉਂਕਿ ਰਾਤ ਨੂੰ ਵਿਹਲੇ ਬੈਠੇ ਹੁੰਦੇ ਆ, ਨਾਲੇ ਗੱਲਾਂ ਮਾਰੀ ਜਾਓ ਨਾਲੇ। ਆ ਕੌਣ ਥੱਲੇ ਟੋਫ ਨੂੰ ਭੇਜਣਾ ਜੂਵੀ ਨੇ।